ਤਾਂ national highway ਦੇ ਉੱਪਰ ਵੱਡਾ ਹਾਦਸਾ ਵਾਪਰਿਆ, ਜਿੱਥੇ ਬਜਰੀ ਨਾਲ ਭਰਿਆ truck ਪਲਟ ਗਿਆ। Truck ਪਲਟ ਗਿਆ, ਦੇਖ ਸਕਦੇ ਹੋ ਤੁਸੀਂ ਕਿਵੇਂ ਮੂਧਾ ਹੋਇਆ ਪਿਆ ਤੇ ਅਸਲ ਕਾਰਨ ਇਹਦਾ ਸੀ ਕਿ ਟਾਇਰ ਫਟ ਗਿਆ। ਜਦੋਂ truck ਜਾ ਰਿਹਾ ਸੀ, ਦੱਸ ਦਈਏ ਕਿ ਹਾਜੀਪੁਰ ਤੋਂ ਇਹ truck ਬਟਾਲਾ ਜਾ ਰਿਹਾ ਸੀ। ਬਟਾਲਾ ਜਾ ਰਿਹਾ ਹੁੰਦਾ ਤੇ ਰਸਤੇ ਦੇ ਵਿੱਚ ਧਾਰੀਵਾਲ ਦੇ ਕੋਲ ਆ ਕੇ national highway Pathankot Gurdaspur national highway ਜਿਹੜਾ, ਉੱਥੇ truck ਦਾ ਟਾਇਰ ਅਚਾਨਕ ਪਾੜ ਜਾਂਦਾ ਤੇ ਟਾਇਰ ਪਾਟਣ ਦੇ ਨਾਲ ਉਸ ਤੋਂ ਬਾਅਦ ਦੇਖ ਸਕਦੇ ਹੋ ਕੀ ਹਾਲ ਹੋਇਆ। ਇੱਧਰ ਸਾਈਡ ਦੇ ਉੱਪਰ ਜਾ ਕੇ ਖੇਤਾਂ ਦੇ ਵਿੱਚ ਜਾ ਕੇ ਪਲਟੀਆਂ ਖਾ ਗਿਆ ਇਹ truck ਤੇ ਬਜਰੀ ਦੇਖ ਸਕਦੇ ਹੋ ਤੁਸੀਂ ਕਿਵੇਂ ਸਾਰੀ ਖਿੰਡੀ ਪਈ ਹੈਗੀ ਤੇ driver ਦਾ ਵੀ ਵਿਚਾਰੇ ਦਾ ਰੋਣਾ ਨਿਕਲ ਗਿਆ। driver ਕਹਿੰਦਾ ਮੈਂ ਤਾਂ ਮਸਾਂ ਆਪਣੇ truck ਨੂੰ ਜਿਹੜਾ ਹੈ ਪੂਰਾ ਸਹੀ ਸੰਭਾਲ ਕੇ ਰੱਖਦਾ ਸੀ ਤੇ ਪਰ ਕਹਿੰਦਾ ਮੈਨੂੰ ਵੀ ਪਤਾ ਨਹੀਂ ਲੱਗਿਆ ਕਿ ਆਖਰਕਾਰ ਟਾਇਰ ਪਾੜ ਕਿਵੇਂ ਗਿਆ। ਤਾਂ ਜਦੋਂ ਅਚਾਨਕ ਪਾੜਿਆ ਤਾਂ ਉਸ ਤੋਂ ਬਾਅਦ ਸੰਭਾਲਣਾ ਔਖਾ ਹੋ ਗਿਆ ਟਾਇਰ ਕਿਉਂਕਿ truck, ਕਿਉਂਕਿ ਜਿਸ ਹਿਸਾਬ ਦੀ truck ਦੇ ਵਿੱਚ ਲੋਡਿੰਗ ਹੋਈ ਹੋਈ ਸੀ, ਬਜਰੀ ਭਰੀ ਹੋਈ ਸੀ, ਤਾਂ ਉਸ ਦੇ ਕਰਕੇ ਬਹੁਤ ਮੁਸ਼ਕਿਲ ਆਈ। ਪਰ ਬਾਅਦ ਦੇ ਵਿੱਚ ਦੇਖ ਸਕਦੇ ਹੋ ਲੋਕ ਪਹੁੰਚੇ, ਲੋਕਾਂ ਨੇ ਚੁੱਪ ਕਰਾਇਆ driver ਵੀਰ ਨੂੰ ਤੇ ਲੋਕਾਂ ਨੇ ਆ ਕੇ ਮਦਦ ਵੀ ਕਰੀ। ਆ ਦੇਖੋ ਕਿਵੇਂ ਸਾਰਾ ਕੁਝ ਜਿਹੜਾ ਖੇਤਾਂ ਦੇ ਵਿੱਚ ਪਿਆ, ਬਜਰੀ ਜਿਹੜੀ ਹੈ ਉਹ ਖਿੰਡੀ ਪਈ ਹੈ, truck ਪਲਟਿਆ ਪਿਆ ਤੇ ਦੂਜੇ ਪਾਸੇ ਜਿਹੜਾ ਸਮਾਨ ਹੁੰਦਾ, ਜਿਹੜਾ ਡੈਸ਼ਬੋਰਡ ਦਾ ਸਮਾਨ ਜਾਂ ਜਿਹੜਾ ਮੂਹਰੇ ਜੇ ਗੱਲ ਕਰੀਏ ਤਾਂ ਦੇਖ ਸਕਦੇ ਹੋ ਤੁਸੀਂ ਸੀਟ ਹੁੰਦੀ ਆ, ਗੱਦੀਆਂ ਹੁੰਦੀਆਂ, ਸਾਰਾ ਕੁਝ ਖੇਤਾਂ ਦੇ ਵਿੱਚ ਡਿੱਗਿਆ ਪਿਆ ਤੇ driver ਵੀਰ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਬਾਹਰ ਆ ਗਿਆ। ਅੱਖਾਂ ਦੇ ਵਿੱਚੋਂ ਪਾਣੀ ਆਇਆ ਤਾਂ driver ਕਹਿੰਦਾ ਮੈਂ ਤਾਂ ਸੰਭਾਲ ਕੇ ਰੱਖਿਆ ਸੀ ਆਪਣੇ truck ਨੂੰ, ਪਰ ਅਚਾਨਕ ਕਹਿੰਦਾ ਟਾਇਰ ਪਤਾ ਨਹੀਂ ਕਿਵੇਂ ਪਾੜ ਗਿਆ ਤੇ ਉਸ ਤੋਂ ਬਾਅਦ ਆਹ ਹਾਲ ਜਿਹੜਾ ਮੌਕੇ ਤੇ ਹੋ ਗਿਆ। ਤੇ truck ਵੀਰ ਦੀ ਮਦਦ ਕਰਨ ਦੇ ਲਈ ਰਾਹਗੀਰ ਵੀ ਮੌਕੇ ਤੇ ਖੜ ਗਏ, ਪ੍ਰਸ਼ਾਸਨ ਵੀ ਆਇਆ, ਪੁਲਿਸ ਵੀ ਆਈ, ਤਾਂ ਇੱਕ ਜਿਹੜਾ ਨੁਕਸਾਨ ਹੋਣੋਂ ਜ਼ਰੂਰ ਬਚ ਗਿਆ। ਇੱਕ ਗੱਲ ਜ਼ਰੂਰ ਰਹੀ ਕਿ ਕਿਸ ਦਾ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਜੇ ਕੋਈ ਜਾਨੀ ਨੁਕਸਾਨ ਹੋ ਜਾਂਦਾ ਇਹ ਤਾਂ ਚਲੋ ਲੋਹਾ ਹੈ, ਇਹ ਤਾਂ ਫੇਰ ਵੀ ਬਣ ਜਾਣਾ ਹੈ, ਪਰ ਜੇ ਕੋਈ ਜ਼ਿੰਦਗੀ ਨਾਲ ਜਿਹੜਾ ਕੋਈ ਊਚ ਨੀਚ ਹੋ ਜਾਂਦੀ ਤਾਂ ਬੰਦਾ ਫਿਰ ਦੁਬਾਰੇ ਨਹੀਂ ਆਉਣਾ ਸੀ, ਤਾਂ ਬਹੁਤ ਮੁਸ਼ਕਿਲ ਹੋ ਜਾਂਦਾ ਜਦੋਂ ਕੋਈ ਘਰ ਦਾ ਜੀ ਚਲਿਆ ਜਾਂਦਾ। ਪਰ driver ਵੀਰ ਦੀ ਖੁਸ਼ਕਿਸਮਤੀ ਸੀ, driver ਵੀਰ ਦੇ ਖਰੋਚ ਵੀ ਨਹੀਂ ਆਈ, ਪਰ truck ਦਾ ਬੁਰਾ ਹਾਲ ਹੋ ਗਿਆ। ਦੇਖੋ ਕਿਵੇਂ ਬਜਰੀ ਸਾਈਡ ਦੇ ਉੱਪਰ ਖਿੰਡੀ ਪਈ ਹੈ ਤੇ truck ਜਿਹੜਾ ਹੈਗਾ ਉਹ ਵੀ ਪਲਟੀਆਂ ਖਾਧਾ, ਪੂਰੇ ਦਾ ਪੂਰਾ ਟੇਢਾ ਹੋਇਆ ਪਿਆ ਹੈਗਾ। ਹਾਲਾਂਕਿ ਬਾਅਦ ਦੇ ਵਿੱਚ ਇਕੱਠੇ ਹੋ ਕੇ ਲੋਕਾਂ ਨੇ ਹੈਲਪ ਕਰਾਈ, ਮਦਦ ਕਰਾਈ ਤੇ ਹੁਣ ਜਿਹੜਾ ਹੈਗਾ driver ਵੀਰ ਕੀ ਕਹਿ ਰਿਹਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਜੀਪੁਰ ਤੋਂ ਆਉਣ ਡਏ ਸੀ ਭਰ ਕੇ।
ਕਿਹੜੀ ਜਗ੍ਹਾ ਜਾਣਾ ਹੈ ਜੀ?
ਜਾਣਾ ਸੀ ਬਟਾਲੇ ਜਾਣਾ ਹੈ।
ਤੇ ਕਿਸ ਤਰ੍ਹਾਂ ਪਲਟ ਗਿਆ truck?
ਅਗਲਾ ਟਾਇਰ ਪਾਟਣ ਕਰਕੇ ਗੱਡੀ ਖਿੱਚ ਕੇ ਲੈ ਗਈ ਤੇ ਗੱਡੀ ਨਾਲ ਹੀ ਪਲਟ ਗਈ।
ਇਕੱਲੇ ਹੀ ਸੀ?
ਹਾਂਜੀ, ਇਕੱਲੇ।
ਤੇ ਸੱਟਾਂ ਵਗੈਰਾ ਲੱਗੀਆਂ ਤੁਹਾਡੇ?
ਹਾਂਜੀ, ਸੱਟਾਂ ਥੋੜ੍ਹੀਆਂ ਮੱਥੇ ਤੇ ਲੱਗੀਆਂ ਮਾੜੀ ਮੋਟੀਆਂ।
ਤੁਹਾਨੂੰ ਕਿਸ ਤਰ੍ਹਾਂ ਲੱਗਿਆ ਇਸ ਤੋਂ ਬਾਹਰ ਕਿੱਦਾਂ ਕੱਢਿਆ ਵਾ ਤੇ ਕਿਸ
ਬਾਹਰ ਪੁਲਿਸ ਵਾਲਿਆਂ ਨੇ ਕੱਢਿਆ ਆਣ ਕੇ। ਹਾਂਜੀ, ਉਹਨਾਂ ਨੂੰ ਦਵਾਈ ਦਵਾਈ ਦਿੱਤੀ ਆ।
ਬਹੁਤ ਵਧੀਆ ਮਦਦ ਕੀਤੀ ਉਹਨਾਂ ਨੇ।
ਹੁਣ ਤੁਹਾਨੂੰ ਫਸਟ
ਮੇਰਾ ਨਾਮ ਗੁਰਸੇਵਕ ਸਿੰਘ ਆ ਤੇ ਮੇਰਾ ਰੋਡ ਹੈਗਾ ਵਾ ਬੱਬਰੀ ਬਾਈਪਾਸ ਤੋਂ ਬਿਧੀਪੁਰ ਫਾਟਕ ਤੱਕ। ਇਹ ਹੁਣ ਜਦੋਂ ਸਵੇਰ ਹੁਣ ਪੈਟਰੋਲਿੰਗ ਕਰਨ ਡਏ ਸੀ ਨਾ, ਉਹਦੇ ਦੌਰਾਨ ਇਹ ਧਾਰੀਵਾਲ ਕੋਲ ਟਾਇਰ ਫਟ ਗਿਆ ਗੱਡੀ ਦਾ ਤੇ ਆਊਟ ਆਫ ਕੰਟਰੋਲ ਹੋ ਗਈ ਗੱਡੀ, ਉਹਦੇ ਕਰਕੇ ਪਲਟ ਗਈ ਗੱਡੀ ਤੇ driver ਨੂੰ ਫਸਟ ਏਡ ਦਿੱਤੀ ਆ। ਠੀਕ ਆ, ਉਹਨਾਂ ਦੇ ਸੱਟਾਂ ਮਾਮੂਲੀ ਸੱਟਾਂ ਲੱਗੀਆਂ, ਬਚਾਅ ਹੋ ਗਿਆ ਨਾਲ।